ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦੋਸਤੋ, ਪੰਜਾਬ ਦੇ ਵਿੱਚ ਜਿੱਦਾਂ ਆਪਾਂ ਹਾਲਾਤ ਵੇਖ ਰਹੇ ਹਾਂ ਕਿ ਹੜ੍ਹਾਂ ਦੇ ਨਾਲ ਬਹੁਤ ਬੁਰਾ ਹਾਲ ਹੋਇਆ ਪਿਆ, ਉਸ ਦੇ ਸੰਬੰਧੀ ਅੱਜ ਤੁਹਾਡੇ ਨਾਲ ਅਸੀਂ ਗੱਲਬਾਤ ਕਰਨ ਲੱਗੇ ਹਾਂ। ਅਸੀਂ ਆਪਣੇ ਜਿੰਨੇ ਵੀ ਜਣੇ ਖੜੇ ਹਾਂ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਦੇ ਰਹੇ ਹਾਂ ਹੜ੍ਹ ਪੀੜਤਾਂ ਦੇ ਲਈ, ਤੇ ਇਸ ਦੇ ਲਈ ਚਾਹੇ ਉਹ ਮੈਡੀਕਲ ਸਹੂਲਤ ਹੋਵੇ, ਚਾਹੇ ਰਾਸ਼ਨ ਪਾਣੀ ਦੀ ਜ਼ਰੂਰਤ ਹੋਵੇ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਦਦ ਹੋਵੇ, ਅਸੀਂ ਉਹ ਮਦਦ ਕਰਨ ਜਾ ਰਹੇ ਹਾਂ।
ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਜਾਣੇ ਮਤਲਬ ਕਿ ਪੰਜਾਬ ਦੇ ਨਾਲ ਖੜੋ, ਠੀਕ ਹੈ। ਅਸੀਂ ਐਂ ਨਹੀਂ ਕਹਿੰਦੇ ਵੀ ਤੁਸੀਂ ਲੱਖ ਰੁਪਇਆ, ਦੋ ਲੱਖ ਰੁਪਇਆ, ਤਿੰਨ ਲੱਖ ਰੁਪਇਆ, ਹੈ ਨਾ, ਵੀ ਕੋਈ ਰਕਮ ਨਹੀਂ ਆਪਾਂ ਰੱਖਦੇ, ਜਿੰਨੀ ਤੁਹਾਡੀ ਸ਼ਰਧਾ ਹੈਗੀ ਹੈ, ਕਿਉਂਕਿ ਥੋੜ੍ਹੇ ਥੋੜ੍ਹੇ ਦੇ ਨਾਲ ਹੀ ਕਹਿੰਦੇ ਨੇ ਹੁੰਦੇ, ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਹੁੰਦਾ, ਹੈ ਨਾ। ਤਾਂ ਕਰਕੇ ਵੀ ਆਪਾਂ ਜਿੰਨਾ ਵੀ ਹੋ ਸਕਦਾ ਆਪਾਂ ਪੰਜਾਬ ਲਈ ਖੜੀਏ, ਕਿਉਂਕਿ ਆਪਾਂ ਦੇਖਿਆ ਕੋਈ ਵੀ ਲੀਡਰ ਹੈ ਨਾ, ਕੋਈ ਵੀ ਹੈ ਨਾ, ਕੋਈ ਵੀ ਹਜੇ ਤੱਕ ਆ ਕੇ ਪੰਜਾਬ ਦੇ ਨਾਲ ਨਹੀਂ ਖੜਿਆ, ਅਤੇ ਰਾਜਸਥਾਨ, ਹਰਿਆਣਾ ਕਿਸੇ ਨੇ ਵੀ ਹਜੇ ਤੱਕ ਪੰਜਾਬ ਦਾ ਸਾਥ ਨਹੀਂ ਦਿੱਤਾ।
ਹੂੰ
ਤਾਂ ਆਪਾਂ ਪੰਜਾਬੀ ਹਾਂ ਅਤੇ ਆਪਾਂ ਨੂੰ ਪੰਜਾਬ ਦੇ ਨਾਲ ਖੜ੍ਹਨਾ ਚਾਹੀਦਾ, ਅਸੀਂ ਇਹੀ ਸੋਚਿਆ ਗਾ।
ਬਿਲਕੁਲ।
ਅਤੇ ਤਾਂ ਕਰਕੇ ਕਹਿੰਦੇ ਸੀਗੇ ਵੀ ਤੁਸੀਂ ਸਾਡਾ ਸਾਥ ਦਿਓ, ਅਤੇ ਜੋ ਵੀ ਉੱਥੇ ਮਤਲਬ ਕਿ ਜਿਹੜੇ ਵੀ ਹੜ੍ਹ ਪੀੜਤ ਇਲਾਕੇ ਨੇ, ਅਤੇ ਉਹ ਮਤਲਬ ਕਿ ਸਾਡੇ ਨਾਲ ਜਿਹੜੇ ਵੀ ਬੰਦੇ ਉੱਥੇ ਮਤਲਬ ਕਿ ਸੇਵਾ ਕਰ ਰਹੇ ਆ, ਉਹ ਸਾਨੂੰ ਸੇਵਾ ਦਾ ਮੌਕਾ ਦੇਣ, ਅਸੀਂ ਉੱਥੇ ਪਹੁੰਚਾਂਗੇ। ਸਾਡੇ ਨਾਲ ਸੰਪਰਕ ਕਰਿਓ, ਅਸੀਂ ਨੀਚੇ ਨੰਬਰ ਦਿਆਂਗੇ, ਉਹ ਨੰਬਰ 'ਤੇ ਸਾਨੂੰ ਕੰਟੈਕਟ ਕਰਿਓ। ਅਸੀਂ ਮਤਲਬ ਕਿ ਜੋ ਵੀ ਰਸਦ ਸਾਡੇ ਕੋਲੋਂ ਬਣਦੀ ਹੈ, ਅਸੀਂ ਇਕੱਠੀ ਕਰਕੇ ਉੱਥੇ ਲੈ ਕੇ ਜਾਵਾਂਗੇ।
ਔਰ ਹਾਂ, ਇੱਕ ਗੱਲ ਹੋਰ ਹੈ, ਜੇਕਰ ਤੁਸੀਂ ਇਹ ਨਹੀਂ ਹੈ ਜ਼ਰੂਰੀ ਵੀ ਤੁਸੀਂ ਹਜ਼ਾਰ ਦੇਣਾ, ਦੋ ਹਜ਼ਾਰ ਦੇਣਾ, ਜਿੰਨੀ ਤੁਹਾਡੀ ਮਨ ਦੀ ਸ਼ਰਧਾ ਤੇ ਤੁਹਾਡੇ ਏਰੀਏ ਦੇ ਵਿੱਚ ਕੋਈ ਪਰਸਨ ਇਕੱਠੇ ਕਰ ਰਿਹਾ ਪੈਸੇ ਹੜ੍ਹ ਪੀੜਤਾਂ ਦੇ ਲਈ ਜਾਂ ਰਾਸ਼ਨ ਦੇ ਲਈ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੈ, ਤਾਂ ਤੁਸੀਂ ਜ਼ਰੂਰ ਮਦਦ ਕਰਕੇ ਆਓ, ਕਿਉਂਕਿ ਪੰਜਾਬੀ ਕਦੇ ਪਿੱਛੇ ਨਹੀਂ ਹਟੇ ਤੇ ਨਾ ਹੀ ਹਟਣਗੇ।
ਬਿਲਕੁਲ
ਪੰਜਾਬੀ ਹਮੇਸ਼ਾ ਪੰਜਾਬ ਦੇ ਨਾਲ ਰਹੇ ਨੇ, ਤਾਂ ਆਪਾਂ ਤਾਂ ਵੱਡੇ ਵੱਡਿਆਂ ਜਿਹੜੀਆਂ ਮੁਸੀਬਤਾਂ ਆਪਣੇ ਤੇ ਪਈਆਂ, ਆਪਾਂ ਉਹਨਾਂ ਨੂੰ ਝੱਲ ਲਿਆ, ਤਾਂ ਬਹੁਤ ਛੋਟੀ ਮੁਸੀਬਤ ਹੈ।
ਬਿਲਕੁਲ ਜੀ, ਇਹ ਕੁਦਰਤ ਦੀ ਮਾਰ ਹੈ, ਹਨਾ, ਇੱਥੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਣਾ। ਚਲੋ ਇਹ ਵੀ ਰੱਬ ਦੀ ਰਜ਼ਾ ਹੈ ਵੀ ਉਹ ਆਪਣਾ ਇਮਤਿਹਾਨ ਲੈ ਰਿਹਾ ਹੈ। ਇਹੋ ਜਿਹੇ ਸਮੇਂ ਦੇ ਵਿੱਚ ਸਾਨੂੰ ਹੌਸਲਾ ਬਣਾ ਕੇ ਰੱਖਣਾ ਚਾਹੀਦਾ ਹੈ ਤੇ ਜਿਹੜੇ ਸਾਡੇ ਭੈਣ ਭਰਾ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ, ਸਾਨੂੰ ਉਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ, ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਤੇ ਸਾਰਿਆਂ ਨੂੰ ਹੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਆਪਣੀ ਕਮਾਈ ਦੇ ਵਿੱਚੋਂ ਜੋ ਸਰਦਾ ਹੈ ਆਪਾਂ ਉਹ ਦਾਨ ਕਰੀਏ।
ਕਿਉਂਕਿ ਆਪਾਂ ਹੀ ਆਪਣਿਆਂ ਨਾਲ ਖੜਨਾ, ਜੇ ਆਪਾਂ ਹੀ ਨਾ ਖੜਾਂਗੇ ਤੇ ਹੋਰ ਕੌਣ ਖੜੂਗਾ ਉਹਨਾਂ ਨਾਲ?
ਬਿਲਕੁਲ।
ਤੇ ਨੀਚੇ ਇੱਕ ਨੰਬਰ ਦੇਵਾਂਗੇ, ਜਿਹੜੀ ਵੀ ਚੀਜ਼ ਦੀ ਤੁਹਾਨੂੰ ਲੋੜ ਹੈ ਤੁਸੀਂ ਉਸ 'ਤੇ ਕੰਟੈਕਟ ਕਰਕੇ ਸਾਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਜਿਹੜੀ ਚੀਜ਼ ਦੀ ਲੋੜ ਹੈ, ਜੇ ਅਸੀਂ ਉਹ ਲਿਆ ਸਕਾਂਗੇ। ਤੇ ਜਿੱਥੇ ਰਾਸ਼ਨ ਨਹੀਂ ਪਹੁੰਚ ਰਿਹਾ ਉਹ ਜ਼ਰੂਰ ਸੰਪਰਕ ਕਰਿਓ ਸਾਡੇ ਨਾਲ, ਅਸੀਂ ਉੱਥੇ ਹੀ ਪਹੁੰਚਾਵਾਂਗੇ।
ਹੂੰ।
ਤੇ ਲਾਸਟ 'ਤੇ ਅਸੀਂ ਇਹੀ ਗੱਲ ਕਹਿਣਾ ਚਾਹੁੰਦੇ ਹਾਂ ਕਿ ਹੜ੍ਹ ਪੀੜਤ ਲੋਕ ਹੌਸਲਾ ਨਾ ਛੱਡਣ, ਅਸੀਂ ਤੁਹਾਡੇ ਨਾਲ ਹਾਂ, ਸਾਰੇ ਅਸੀਂ ਤੁਹਾਡੇ ਨਾਲ ਹਾਂ।
ਹਾਂ, ਅਸੀਂ ਸਾਰੇ ਤੁਹਾਡੇ ਨਾਲ ਹੈ, ਪ੍ਰਮਾਤਮਾ ਵੀ ਤੁਹਾਡੇ ਨਾਲ ਹੈ। ਦੇਖੋ, ਦਿਲ ਹੌਲਾ ਨਹੀਂ ਕਰਨਾ, ਕੋਈ ਗੱਲ ਨਹੀਂ, ਮੁਸੀਬਤਾਂ ਆਉਂਦੀਆਂ ਰਹਿੰਦੀਆਂ ਜ਼ਿੰਦਗੀ 'ਚ, ਬੰਦੇ ਦੀਆਂ ਹਾਰਾਂ ਹੁੰਦੀਆਂ ਰਹਿੰਦੀਆਂ, ਬੰਦਾ ਡੋਲਣਾ ਨਹੀਂ ਚਾਹੀਦਾ, ਠੀਕ ਹੈ ਨਾ?
ਹੂੰ।
ਕੋਈ ਗੱਲ ਨਹੀਂ, ਅੱਜ ਜੇ ਅਸੀਂ ਹੜ੍ਹ ਪ੍ਰਭਾਵਿਤ ਹੋਏ ਹਾਂ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਅਸੀਂ ਫਿਰ ਤੋਂ ਆਬਾਦ ਹੋਵਾਂਗੇ।
ਤੇ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਸ਼ਨੀਵਾਰ ਨੂੰ ਅਸੀਂ ਇੱਥੋਂ ਮਤਲਬ ਕਿ ਚਾਲੇ ਪਾਵਾਂਗੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ, ਤੇ ਜੋ ਵੀ ਮਤਲਬ ਕਿ ਜਿਸ ਚੀਜ਼ ਦੀ ਵੀ ਲੋੜ ਹੈ ਤੇ ਸਾਨੂੰ ਕਮੈਂਟ ਕਰਕੇ ਤੇ ਜਾਂ ਸਾਨੂੰ ਮਤਲਬ ਕਿ ਡੀ ਐਮ ਕਰਕੇ ਜ਼ਰੂਰ ਦੱਸਿਓ। ਅਸੀਂ ਨੰਬਰ ਦਿਆਂਗੇ, ਤੁਸੀਂ ਕਾਲ ਵੀ ਕਰ ਸਕਦੇ ਹੋ WhatsApp ਤੇ। ਜੋ ਜੋ ਚੀਜ਼ ਦੀ ਲੋੜ ਹੈ ਅਸੀਂ ਜਿੰਨਾ ਕਰ ਸਕਦੇ ਹਾਂ ਉਨਾ ਕਰਾਂਗੇ।
ਹਾਂਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।